ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸੱਦਾ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਤੇ ਜਦੋਂ ਤੁਸੀਂ ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਆ ਗਏ ਮਿੱਤਰੋ, ਡਗਰੂ ਵਾਲੇ ਪਾਸਿਓਂ ਆ ਕੇ ਤੁਸੀਂ ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਐਂਟਰੀ ਮਾਰ ਕੇ ਸੱਜੇ ਪਾਸੇ ਨੂੰ ਚਿੱਟੀ ਪੱਟੀ ਵਾਲੀ ਸਿੱਧੀ ਸੜਕ ਆ ਕੇ ਪਿੰਡ ਦੇ ਵਿੱਚ ਜੇ ਵੜ ਕੇ ਤੁਸੀਂ ਵਾਟਰ ਵਰਕਸ ਵਾਲੀ ਟੈਂਕੀ ਵਾਲੀ ਗਲੀ ਪੁੱਛ ਲੈਣੀ ਆ, ਤੇ ਉਸ ਟੈਂਕੀ ਵਾਲੀ ਗਲੀ ਦੇ ਵਿੱਚ ਬਾਈ ਦਾ ਘਰ ਆ। ਘਰੇਲੂ ਘਰ ਦੇ ਵਿੱਚ ਮੈਂ ਮੌਜੂਦ ਆ। ਇੱਕ ਮੈਂਹ ਵਿਕਾਊ ਆ ਨੀਲੀ ਰਾਵੀ ਨਸਲ ਦੀ ਮਿੱਤਰੋ। ਬਾਈ ਸੂਆ ਤੀਜਾ ਹੀ ਸੂੰਦੀ ਏ? ਤੀਜਾ ਸੂਆ ਸੂੰਦੀ ਆ। 10 ਤੋਂ 12 ਦਿਨ ਹਜੇ ਇਹਦੇ ਬਾਕੀ ਪਏ ਆ ਮਿੱਤਰੋ ਸੂਣ ਦੇ ਵਿੱਚ, ਤੇ 12 ਕਿਲੋ ਦੁੱਧ ਇਹਨੇ ਦੂਜੇ ਸੂਏ ਵਿੱਚ ਦਿੱਤਾ ਹੋਇਆ ਮਿੱਤਰੋ। ਚੰਗੇ ਸੀਮਨ ਤੋਂ ਗੱਭਣ ਆ, ਲੇਵੇ ਭਾਂਡੇ ਦੀ ਬੜੀ ਜ਼ਬਰਦਸਤ ਤਿਆਰ ਹੋਊਗੀ, ਕਿਉਂਕਿ ਥੱਲੋਂ ਮੈਂਹ ਬੜੀ ਪੱਧਰੀ ਸਮੱਧਰੀ ਆ। ਲੈ ਆਇਓ ਮਾੜੀ ਜੀ ਬਾਈ ਇਹਨੂੰ। ਬਰੀਕੀ ਬਰੂਕੀ ਸਾਰੀ ਚੰਗੀ ਆ ਮੈਂਹ ਦੀ, ਵਜਨ ਵਜੂਦ ਵੀ ਚੰਗਾ ਵਾ, ਮਧਰੀ ਡੌਲ ਦੇ ਵਿੱਚ ਮੈਂਹ ਆ ਮਿੱਤਰੋ। ਰੇਟ 1,30,000 ਰੁਪਈਆ ਮਾਲਕਾਂ ਨੇ ਤੈਅ ਕੀਤਾ ਵਾ, ਜਿਹਦੇ ਵਿੱਚੋਂ ਬਾਈ ਮਾਣ ਤਾਣ ਹੋ ਜਾਊਗਾ। ਬਣਦੀ ਤਣਦੀ ਮੈਂਹ ਆ, ਮੂੰਹ ਮੱਥੇ ਲੱਗਦੀ ਆ। ਸਿੰਗ ਜ਼ਰੂਰ ਜਿਵੇਂ ਨੀਲੀ ਰਾਵੀ ਦਾ ਪਿਛਾਂ ਨੂੰ ਹੁੰਦਾ ਵਾ, ਉਸੇ ਤਰ੍ਹਾਂ ਸਿੰਗ ਆ ਕਰਮਾਂ ਵਾਲੀ ਦਾ। ਕੁਆਲਿਟੀ ਬਹੁਤ ਚੰਗੀ ਆ। ਛੋਟੀ ਲੱਤ ਦੇ ਵਿੱਚ ਜਿਹੜੀ ਕੁਆਲਿਟੀ, ਪੇਟ ਭਾਰਾ, ਗੋਡੀ ਛੋਟੀ, ਉਹ ਚੀਜ਼ ਜਿਹੜੇ ਕਰੈਕਟਰ ਆ ਸਾਰੇ ਕਰਮਾਂ ਵਾਲੀ ਪੂਰੇ ਕਰਦੀ ਆ। ਮਾਰਕਿੰਗ ਜਾਇਜ਼ ਆ ਬਿਲਕੁਲ। 1,30,000 ਰੁਪਈਆ ਰੇਟ ਆ। ਦੂਜੇ ਸੂਏ ਦਾ 12 ਕਿਲੋ ਦੁੱਧ ਦਾ ਰਿਕਾਰਡ ਆ। ਹਜੇ 10 ਤੋਂ 12 ਦਿਨ ਇਹਦੇ ਬਾਕੀ ਪਏ ਆ। ਇਹਨੇ ਸੋਹਣੀ ਤਿਆਰ ਹੋ ਜਾਣਾ ਥੱਲੋਂ ਥੱਲੋਂ ਮਿੱਤਰੋ, ਪੂਰੀ ਜ਼ਬਰਦਸਤ ਬਣ ਜਾਣਾ। ਦੇਖ ਸਕਦੇ ਹੋ ਤੁਸੀਂ, ਥਣ ਥੁਣ ਵਿਖਾ ਦੇ ਪੁੱਤ ਨੇੜੇ ਕਰਕੇ ਇੱਕ ਵਾਰੀ ਇਹਦੇ। ਹਜੇ ਕੱਚੀ ਆ ਮੈਂਹ, ਜਦੋਂ ਦਿਨਾਂ ਤੇ ਆਈ ਨਾ ਬਾਈ ਪੂਰੀ ਜ਼ਬਰਦਸਤ ਤਿਆਰੀ ਕਰ ਲੈਂਦੀ ਹੈ ਬਾਈ ਹੁਣੀ। ਤੇ ਠੰਡੀ ਬਹੁਤ ਆ ਮੈਂਹ ਯਾਰ, ਕਿਉਂਕਿ ਬਾਈ ਅਸੀਂ ਕੋਲੇ ਫਿਰਦੇ ਆ, ਮੈਨੂੰ ਕੋਈ ਪਰਵਾਹ ਨਹੀਂ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਵਾਟਰ ਵਰਕਸ ਵਾਲੀ ਟੈਂਕੀ ਦੇ ਜਿਹੜੀ ਗਲੀ ਆਉਂਦੀ ਆ, ਉਹ ਗਲੀ ਬਾਈ ਦੇ ਘਰੇ ਆ ਕੇ ਖਤਮ ਹੁੰਦੀ ਹੈ। ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ।